ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੀਬੀ ਪ੍ਰਭਲੀਨ ਕੌਰ ਹੈ, ਉਹਨਾਂ ਦਾ ਬਾਲਾ ਪ੍ਰੀਤਮ ਦੇ ਨਾਂ ਤੇ ਇੱਕ ਕੀਰਤਨੀ ਜਥਾ ਹੈਗਾ, ਰਾਗੀ ਜਥਾ ਹੈਗਾ। ਉਹਨਾਂ ਨੇ ਇੱਕ ਵੀਡੀਓ ਇੰਟਰਨੈਟ ਤੇ, YouTube ਤੇ, Facebook ਤੇ, Instagram ਤੇ ਸ਼ੇਅਰ ਕੀਤੀ ਹੈ। ਇਹ ਕਈ ਦਿਨਾਂ ਤੋਂ ਚਰਚਾ ਛਿੜੀ ਹੋਈ ਹੈ। ਦਿੱਲੀ ਦੀ ਇੱਕ ਘਟਨਾ ਹੈਗੀ ਹੈ। ਉਹ ਬੀਬੀ ਵੀ ਪ੍ਰਭਲੀਨ ਕੌਰ, ਜਿਹਦਾ ਜਥਾ ਹੈਗਾ ਬਾਲਾ ਪ੍ਰੀਤਮ ਦੇ ਨਾਂ ਤੇ, ਉਹ ਦਿੱਲੀ ਦੇ ਰਹਿਣ ਵਾਲੀ ਹੈ। ਉਹਦੀ ਇੱਕ ਫਰੈਂਡ ਸੀ ਕੁੜੀ ਮਲੇਸ਼ੀਆ ਤੋਂ, ਉਹ ਬੰਗਲਾ ਸਾਹਿਬ ਆਈ ਸੀ, ਜਾਣੀ ਕਿ ਇੰਡੀਆ ਆਈ ਸੀ। ਬੰਗਲਾ ਸਾਹਿਬ ਉਹ ਜਾ ਕੇ ਜਦੋਂ ਮੱਥਾ ਟੇਕਣ ਜਾਂਦੀ ਹੈ, ਉਦੋਂ ਜਿਹੜੇ ਉੱਥੋਂ ਦੇ ਕਹਿ ਲਈਏ ਸੇਵਾਦਾਰ ਸੀ, ਉਹਨਾਂ ਨੇ ਬਦਤਮੀਜ਼ੀ ਕੀਤੀ। ਉਹ ਕੁੜੀ ਨੂੰ ਕਹਿੰਦੇ, ਤੂੰ ਇੱਥੇ ਫੋਟੋਗ੍ਰਾਫੀ ਨਹੀਂ ਕਰ ਸਕਦੀ, ਜਾਣੀ ਕਿ ਫੋਟੋਆਂ ਨਹੀਂ ਲਾ ਸਕਦੀ। ਇਹ ਇਤਰਾਜ਼ ਕੀਤਾ ਜਿਹੜੇ ਸੇਵਾਦਾਰ ਨੇ ਉੱਥੋਂ ਦੇ, ਮੈਂ ਕਹਾਂਗਾ ਨਰੈਣੂ ਮਹੰਤ, ਇਹ ਗੁੰਡੇ ਲੋਕ ਨੇ ਜਿਹੜੇ ਧਾਰਮਿਕ ਸਥਾਨਾਂ ਤੇ ਬੈਠੇ ਆ। ਉਹ ਕੁੜੀ ਨਾਲ ਬਦਤਮੀਜ਼ੀ ਕੀਤੀ, ਇਤਰਾਜ਼ ਕੀ ਕਿ ਤੂੰ ਫੋਟੋਆਂ ਨਹੀਂ ਲਾ ਸਕਦੀ, ਇਹ ਸਾਡੀ ਮਰਜ਼ਾਦਾ ਭੰਗ ਹੁੰਦੀ ਹੈ, ਇਹ ਕੋਈ ਸਿਧਾਂਤ ਨਹੀਂ ਹੈਗਾ, ਇਦਾਂ ਦੀ ਫਿਲਾਸਫੀ ਝਾੜੀ। ਹੁਣ ਜੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਜੇ ਤੁਸੀਂ ਫੋਟੋਆਂ ਨਹੀਂ ਲਾਉਣ ਦਿੰਦੇ, ਫਿਰ ਜਿਹੜੇ ਲੀਡਰ ਜਾਂਦੇ ਨੇ ਉੱਥੇ ਮੱਥਾ ਟੇਕਣ ਵੇਲੇ, ਉਦੋਂ ਤਾਂ ਵੀਹ ਵੀਹ ਕੈਮਰੇ ਲੱਗੇ ਹੁੰਦੇ ਨੇ, ਉਹਨਾਂ ਦੀ ਪੂਰੀ ਟੀਮ ਹੁੰਦੀ ਹੈ ਫੋਟੋਆਂ ਲਾਉਣ ਵਾਸਤੇ, ਉਦੋਂ ਕਿਉਂ ਨਹੀਂ ਮਨਾ ਕਰਦੇ? ਜਾਂ ਕੋਈ ਉਹ ਤੁਹਾਡੇ ਗੁਰਦੁਆਰੇ ਵਿੱਚ ਰੱਬ ਬਣ ਕੇ ਜਾਂਦੇ ਨੇ, ਜਾਂ ਉਹਨਾਂ ਦੇ ਤੁਸੀਂ ਚਮਚੇ ਹੋ, ਉਹਨਾਂ ਨੂੰ ਕਿਉਂ ਨਹੀਂ ਰੋਕਦੇ? ਹਾਲਾਂਕਿ ਮੈਂ ਸਹਿਮਤ ਨਹੀਂ ਹੈਗਾ ਕਿ ਤੁਸੀਂ ਗੁਰਦੁਆਰੇ ਜਾਣਾ ਮੱਥਾ ਟੇਕਣ ਵਾਸਤੇ, ਫੋਟੋ ਨਾ ਲਾਹੋ, ਵੀਡੀਓ ਨਾ ਬਣਾਓ, ਪਰ ਜੇ ਵੱਡੇ ਵੱਡੇ ਲੀਡਰ ਜਾ ਕੇ ਫੋਟੋਆਂ ਖਿਚਾ ਸਕਦੇ ਨੇ, ਵੀਡੀਓ ਬਣਾ ਸਕਦੇ ਨੇ, ਫਿਰ ਆਮ ਲੋਕਾਂ ਨੂੰ ਵੀ ਕਿਉਂ ਰੋਕਿਆ ਜਾ ਸਕਦਾ? ਚਲੋ, ਉਹ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ। ਮਲੇਸ਼ੀਆ ਤੋਂ ਕੁੜੀ ਆਈ ਸੀ, ਏਅਰ ਹੋਸਟਲ ਸ਼ਾਇਦ ਉਹ ਕੁੜੀ ਹੈਗੀ ਹੈ। ਤੇ ਜਦੋਂ ਉਹ ਬਦਤਮੀਜ਼ੀ ਉਹ ਕੁੜੀ ਨਾਲ ਕੀਤੀ ਗਈ, ਜਿਹੜੀ ਬੀਬੀ ਪ੍ਰਭਲੀਨ ਕੌਰ ਹੈ, ਕੀਰਤਨ ਕਰਦੀ ਹੈ, ਉਹਨੇ ਇੱਕ ਵੀਡੀਓ ਪਾਈ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕੁੜੀ ਦੇ ਨਾਲ ਬਦਤਮੀਜ਼ੀ ਕਿਉਂ ਕੀਤੀ, ਤੁਹਾਨੂੰ ਕਰਨੀ ਨਹੀਂ ਚਾਹੀਦੀ ਸੀ। ਹਾਲਾਂਕਿ ਕੁੜੀ ਵੀ ਮੁਸਲਮ ਹੈਗੀ ਆ, ਮੁਸਲਮ ਕਮਿਊਨਿਟੀ ਦੇ ਵਿੱਚੋਂ ਹੈਗੀ ਆ। ਦੂਜੇ ਪਾਸੇ ਅਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ, ਤਾਂ ਇਹ ਸ਼ਰਮਨਾਕ ਘਟਨਾ ਹੈਗੀ ਆ ਉਹ ਕੁੜੀ ਦੇ ਨਾਲ ਜੇ ਬਦਤਮੀਜ਼ੀ ਬਦਤਮੀਜ਼ੀ ਕੀਤੀ ਹੈ। ਹੁਣ ਜਿਹੜੀ ਇਹ ਕੁੜੀ ਪ੍ਰਭਲੀਨ ਕੌਰ ਹੈਗੀ ਆ, ਇਹ ਬਹੁਤ ਵਧੀਆ ਕੀਰਤਨ ਕਰਦੀ ਹੈ ਔਰ ਇੰਗਲਿਸ਼ ਬਹੁਤ ਵਧੀਆ ਬੋਲਦੀ ਹੈ। ਤੇ ਇਹਨੇ ਇਤਰਾਜ਼ ਕੀਤਾ ਕਿ ਤੁਸੀਂ ਬਦਤਮੀਜ਼ੀ ਕਿਉਂ ਕੀਤੀ ਉਹ ਮਲੇਸ਼ੀਆ ਤੋਂ ਆਈ ਕੁੜੀ ਦੇ ਨਾਲ।
ਜਦੋਂ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਹੜੇ ਗਿਆਨੀ ਰਣਜੀਤ ਸਿੰਘ ਨੇ, ਹੈੱਡ ਗ੍ਰੰਥੀ ਨੇ ਗੁਰਦੁਆਰਾ ਬੰਗਲਾ ਸਾਹਿਬ ਦੇ ਦਿੱਲੀ ਵਾਲੇ, ਉਹਨਾਂ ਨੇ ਇਹ ਕੁੜੀ ਨੂੰ, ਜਾਣੀ ਕਿ ਪ੍ਰਭਲੀਨ ਕੌਰ ਜਿਹੜੀ ਕੀਰਤਨ ਕਰਦੀ ਹੈ, ਉਹਨੂੰ ਧਮਕੀਆਂ ਦਿੱਤੀਆਂ ਕਿ ਤੂੰ ਮੈਨੂੰ ਜਾਣਦੀ ਨਹੀਂ, ਮੈਂ ਕੌਣ ਹਾਂ। ਤੁਸੀਂ ਹੈੱਡ ਗ੍ਰੰਥੀ ਹੋ ਜੀ ਬੰਗਲਾ ਸਾਹਿਬ ਦੇ ਗਿਆਨੀ ਰਣਜੀਤ ਸਿੰਘ ਜੀ, ਜੇ ਤੁਹਾਨੂੰ ਜਾਣਨਾ ਹੋਵੇ ਤਾਂ ਕਿਸ ਨਾਮ ਦੇ ਨਾਲ ਜਾਣੀਏ? ਤੁਹਾਨੂੰ ਗਿਆਨੀ ਰਣਜੀਤ ਸਿੰਘ ਹੈੱਡ ਗ੍ਰੰਥੀ ਕਹੀਏ ਜਾਂ ਨਨਕਾਣਾ ਸਾਹਿਬ ਦੇ ਨਰੈਣੂ ਮਹੰਤ ਕਹੀਏ ਜਾਂ ਨਰੈਣੂ ਮਹੰਤ ਦੇ ਗੁੰਡੇ ਕਹੀਏ, ਤੁਹਾਨੂੰ ਉਹਨਾਂ ਵਿੱਚੋਂ ਇੱਕ ਗੁੰਡਾ ਕਹਿ ਦਈਏ, ਹੋਰ ਤੁਸੀਂ ਕੀ ਹੋ ਜੀ? ਉਹ ਕੁੜੀ ਨੇ ਜੇ ਆਪਣਾ ਦੁੱਖ ਰੋਇਆ ਕਿ ਤੁਸੀਂ ਕੁੜੀ ਦੇ ਨਾਲ ਧੱਕਾ ਕੀਤਾ, ਤੁਸੀਂ ਬਦਤਮੀਜ਼ੀ ਕੀਤੀ, ਤੁਸੀਂ ਉਹ ਇੱਕ ਪ੍ਰਚਾਰਕ ਕੁੜੀ ਨੂੰ ਡਾਂਟ ਰਹੇ ਹੋ ਕਿ ਤੈਨੂੰ ਪਤਾ ਨਹੀਂ ਮੈਂ ਕੌਣ ਆ, ਅਕੇ ਤੂੰ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੀ ਹੈ। ਤੁਹਾਡੇ ਨਾਲੋਂ ਬੰਗਲਾ ਸਾਹਿਬ ਦੀ ਬੇਅਦਬੀ ਜ਼ਿਆਦਾ ਕੌਣ ਕਰ ਸਕਦਾ ਹੈ? ਕਰ ਸਕਦਾ ਕੋਈ? ਜਿਹੜੀ ਤੁਹਾਡੀ ਸ਼ਬਦਾਵਲੀ ਹੈਗੀ ਹੈ ਇੱਕ ਔਰਤ ਪ੍ਰਤੀ। ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ, ਤੁਹਾਨੂੰ ਬਹੁਤ ਵਾਰੀ ਸੁਣਿਆ ਜਦੋਂ ਨੰਦ ਸਿੰਘ ਦੀਆਂ ਸਿਫਤਾਂ ਕਰਦੇ ਹੋ ਨਾਨਕਸਰ ਵਾਲਿਆਂ ਦੀਆਂ, ਤੁਹਾਨੂੰ ਚੰਗੀ ਤਰ੍ਹਾਂ ਸੁਣਿਆ। ਐਡੇ ਤੁਸੀਂ ਭਲੇ ਮਾਨਸ ਦੁੱਧ ਧੋਤੇ ਨਹੀਂ ਹੈਗੇ। ਤੁਸੀਂ ਇੱਕ ਹੈੱਡ ਗ੍ਰੰਥੀ ਹੋ, ਤੁਹਾਡੀ ਔਕਾਤ ਕੀ ਹੈ? ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚਮਚੇ ਹੋ, ਕਿੰਨੀ ਕੁ ਔਕਾਤ ਹੈ ਤੁਹਾਡੀ? ਆ ਪਿੱਛੇ ਜੇ ਤੁਹਾਡੀਆਂ ਵੀਡੀਓ ਵਾਇਰਲ ਹੋਈਆਂ, ਤੁਸੀਂ ਟਰੱਕ ਬਣਾ ਲਏ, ਫਲਾਨਾ ਕੁਛ ਕੀਤਾ, ਬੜਾ ਕੁਛ ਉਸੇ ਕਮੇਟੀ ਨੇ ਇਲਜ਼ਾਮ ਲਾਏ ਸੀ। ਅੱਛਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਾਲਕਾ ਪ੍ਰਧਾਨ ਨੇ ਜਾਂ ਹੋਰ ਸੈਕਟਰੀ, ਹੋਰ ਕਈਆਂ ਨੇ ਮੀਡੀਆ ਨਾਲ ਗੱਲ ਕੀਤੀ, ਉੱਥੇ ਕੁੜੀ ਦੇ ਸਿਰ ਭਾਂਡਾ ਭੰਨ ਰਹੇ ਕਿ ਕੁੜੀ ਨੇ ਬੰਗਲਾ ਸਾਹਿਬ ਦੀ ਬੇਅਦਬੀ ਕਰਤੀ। ਔਰ ਇੱਕ ਉਹ ਕੁੜੀ ਦੀ ਛੋਟੀ ਜਿਹੀ ਵੀਡੀਓ ਹੈਗੀ ਕਲਿੱਕ, ਜਿਹਦੇ ਵਿੱਚ ਉਹ ਉਹਦਾ ਭਰਾ ਵੀ ਨਾਲ ਹੈਗਾ, ਸਵੀਮਿੰਗ ਪੂਲ ਦੇ ਵਿੱਚ ਉਹ ਆਪਣੇ ਭਰਾ ਦੇ ਨਾਲ ਜਾਣੀ ਕਿ ਨਹਾ ਰਹੀ ਹੈ, ਕੋਈ ਵੱਡੀ ਗੱਲ ਨਹੀਂ। ਜਥੇ ਦਾ ਸਿੰਘ ਹੈਗਾ, ਉਹਦੀ ਮੈਰਿਜ ਹੋਈ ਸੀ, ਉਹ ਕੁੜੀ ਕਹਿ ਰਹੀ ਹੈ ਹੱਸਦੀ ਕਿ ਤੈਨੂੰ ਭਰਜਾਈ ਸੌਣ ਨਹੀਂ ਦਿੰਦੀ, ਭਰਜਾਈ ਨੂੰ ਟਾਈਮ ਦੇਣਾ ਚਾਹੀਦਾ, ਇਹੋ ਜਿਹੀਆਂ ਗੱਲਾਂ ਕਰ ਰਹੀ, ਹਾਸੀ ਮਜ਼ਾਕ ਹੈ। ਔਰ ਦੂਜਾ ਮੁੰਡਾ ਇੱਕ ਕੋਲਡ ਡਰਿੰਕ ਲਈ ਫਿਰਦਾ, ਉਹ ਕਹਿੰਦਾ ਇਹ ਸੌ ਰੁਪਈਏ ਦਾ ਹੈ, ਤੇ ਜੇ ਪਾਣੀ ਦੀ ਬੋਤਲ ਲੈਣੀ ਹੈ ਉਹ ਵੀ ਸੌ ਦੀ ਹੈ, ਜੇ ਸ਼ਰਾਬ ਦੀ ਬੋਤਲ ਲੈਣੀ ਹੈ ਉਹ ਵੀ ਸੌ ਦੀ ਹੈ। ਉਹ ਹਾਸੀ ਮਜ਼ਾਕ ਕਰ ਰਹੇ ਨੇ। ਤੁਸੀਂ ਉਹਨਾਂ ਨੂੰ ਪੈਗ ਲਾਉਂਦਿਆਂ ਨੂੰ ਵੇਖ ਲਿਆ, ਬੀਅਰ ਪੀਂਦਿਆਂ ਨੂੰ ਵੇਖ ਲਿਆ, ਔਰ ਆਪਣੇ ਸਕੇ ਭਰਾ ਦੇ ਨਾਲ ਉਹ ਕੁੜੀ ਬਲੌਗ ਬਣਾ ਰਹੀ ਹੈ। ਕਿ ਜੇ ਉਹ ਰਾਗੀ ਹੈਗੀ ਹੈ, ਕੀਰਤਨ ਕਰਦੀ ਹੈ, ਤਾਂ ਉਹਨੂੰ ਹੱਸਣ ਖੇਡਣ ਦਾ ਉਹਨੂੰ ਉਹਨੂੰ ਖੁੱਲ੍ਹ ਨਹੀਂ ਹੋਣੀ ਚਾਹੀਦੀ? ਇਨਸਾਨ ਤਾਂ ਇਨਸਾਨ ਹੀ ਹੈ।
ਔਰ ਉਹ ਕਿਸੇ ਦੀ ਘਰ ਵਾਲੀ ਦੀ ਗੱਲ ਕਰਦੀ ਹੈ, ਆਪਣੇ ਜਥੇ ਵਿੱਚੋਂ ਸਿੰਘ ਦੀ ਮੈਰਿਜ ਹੋਈ ਹੈ ਉਹਦੀ ਗੱਲ ਕਰਦੀ ਹੈ। ਤੁਹਾਡੀਆਂ ਜਨਾਨੀਆਂ ਦੀ ਗੱਲ ਕਰੇ ਉਹ। ਤੁਸੀਂ ਵੀਕ ਪੁਆਇੰਟ ਲੱਭ ਕੇ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਹੋ। ਸੋਸ਼ਲ ਮੀਡੀਆ ਤੇ ਇਹੀ ਪ੍ਰੋਪਗੈਂਡਾ ਰਹਿ ਗਿਆ। ਇੱਕ ਮੈਂ ਬੇਨਤੀ ਕਰਨੀ ਹੈ, ਭਾਵੇਂ ਬੰਗਲਾ ਸਾਹਿਬ ਦੀ ਜਾਣੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਹੋਰ ਕਮੇਟੀਆਂ ਹੋਣ, ਜਦੋਂ ਬਾਬੇ ਨਾਨਕ ਦਾ ਸਮਕਾਲੀ ਸਮਾਂ ਸੀ ਨਾ, ਬਾਬੇ ਨਾਨਕ ਦੇ ਵੇਲੇ ਦੀ ਗੱਲ ਕਰਦੇ ਹਾਂ, ਉਦੋਂ ਦੋ ਕਰੋੜ ਆਬਾਦੀ ਸੀ ਸਿੱਖਾਂ ਦੀ, ਤੇ ਅੱਜ ਸਾਢੇ ਪੰਜ ਸੌ ਸਾਲ ਬਾਅਦ ਵੀ ਦੋ ਢਾਈ ਕਰੋੜ ਹੈ। ਕਿੱਡੀ ਕਮਾਲ ਮਾਰ ਲਈ ਅਸੀਂ। ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ ਤੁਸੀਂ ਸਿੱਖੀ ਦਾ ਘਾਣ ਕਰਤਾ। ਗੁਰਦੁਆਰੇ ਜਾਣ ਵੇਲੇ ਅਗਲਾ ਡਰਦਾ ਵੀ ਕੀ ਤੂੰ ਤਲਾਉਣਗੇ, ਕਿੰਨਾ ਕੁ ਸਨਮਾਨ ਕਰਨਗੇ। ਆ ਬੜੇ ਇੱਥੇ ਆ ਬੁੱਝੜ ਜੇ ਹੈਗੇ ਨੇ ਤੁੜ ਤੜ ਵਰਗੇ, ਛੋਟੇ ਜਿਹੇ ਚੈਨਲ ਚਲਾਉਂਦੇ ਨੇ, ਉਹ ਕਹਿੰਦਾ ਜੀ ਆ ਦੇਖੋ ਕੁੜੀ ਬੇਅਦਬੀ ਕਰਦੇ ਆ, ਦੇਖੋ ਬਲੌਗ ਦੇ ਵਿੱਚ ਕੀ ਅਸ਼ਲੀਲ ਹਰਕਤਾਂ ਕਰਦੀ ਹੈ। ਕੀ ਅਸ਼ਲੀਲ ਹਰ ਅਸ਼ਲੀਲ ਹਰਕਤਾਂ ਕਰਦੀ ਹੈ ਬਈ? ਕੀ ਦੇਖ ਲਿਆ? ਤੁਹਾਡੇ ਨਾਨਕਸਰ ਵਾਲੇ ਸਿਰੇ ਦੇ ਕੰਜਰ ਜਵਾਕਾਂ ਨਾਲ ਖੇਹ ਖਾਈ ਜਾਂਦੇ ਆ, ਸ਼ਰੇਆਮ ਵੀਡੀਓ ਵਾਇਰਲ ਹੋ ਗਈਆਂ। ਉਦੋਂ ਤੁਹਾਡੇ ਮੂੰਹ ਵਿੱਚ ਘੁੰਗਣੀਆਂ ਪਈਆਂ ਹੁੰਦੀਆਂ ਨੇ, ਉਦੋਂ ਨਹੀਂ ਬੋਲਦੇ। ਉਹ ਕੁੜੀ ਜਿਹੜੀ ਪ੍ਰਭਲੀਨ ਕੌਰ ਹੈਗੀ ਆ, ਉਹਦਾ ਬਾਲਾ ਪ੍ਰੀਤਮ ਦੇ ਨਾਂ ਤੇ ਰਾਗੀ ਜੱਥਾ ਹੈ, ਵਧੀਆ ਇੰਗਲਿਸ਼ ਬੋਲਦੀ ਹੈ। ਸਾਡੇ ਵੱਡੇ ਵੱਡੇ ਪ੍ਰਚਾਰਕ ਏਅਰਪੋਰਟ ਤੇ ਕੌਫੀ ਦਾ ਕੱਪ ਨਹੀਂ ਮੰਗ ਸਕਦੇ ਜਾ ਕੇ, ਇੰਨੀ ਇੰਗਲਿਸ਼ ਵੀ ਨਹੀਂ ਆਉਂਦੀ। ਪਲੇਨ ਦੇ ਵਿੱਚ ਕਿਤੇ ਏਅਰ ਹੋਸਟਲ ਇੰਗਲਿਸ਼ ਬੋਲ ਜੇ, ਉਦੋਂ ਇਹਨਾਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਇੰਗਲਿਸ਼ ਦੇ ਵਿੱਚ ਪ੍ਰਚਾਰ ਤਾਂ ਕੀ ਕਰਨਾ ਸੀ ਇਹਨਾਂ ਨੇ। ਉਹ ਕੁੜੀ ਵਧੀਆ ਇੰਗਲਿਸ਼ ਬੋਲਦੀ ਹੈ, ਵਧੀਆ ਕੀਰਤਨ ਕਰਦੀ ਹੈ ਔਰ ਸਿਧਾਂਤ ਦੀ ਗੱਲ ਬਹੁਤ ਵਧੀਆ ਤਰੀਕੇ ਨਾਲ ਕਰਦੀ ਹੈ, ਤੇ ਉਹਨੂੰ ਜਲੀਲ ਕਰਦੇ ਹੋ ਤੁਸੀਂ। ਪਹਿਲੀ ਗੱਲ ਤਾਂ ਜਿਹੜੇ ਗਿਆਨੀ ਰਣਜੀਤ ਸਿੰਘ ਨੇ ਹੈੱਡ ਗ੍ਰੰਥੀ ਸਾਹਿਬ, ਉਹ ਕਹਿੰਦੇ ਤੂੰ ਮੈਨੂੰ ਜਾਣਦੇ ਨਹੀਂ। ਤੁਸੀਂ ਕਿਉਂ ਜੀ ਮੈਨੂੰ ਦੱਸ ਦਿਓ, ਮੈਂ ਗਿਆਨੀ ਬੂਟਾ ਸਿੰਘ ਬੋਲਦਾ। ਜੇ ਮੇਰੇ ਕੋਲੋਂ ਪੁੱਛੇ ਵੀ ਗਿਆਨੀ ਰਣਜੀਤ ਸਿੰਘ ਕੌਣ ਹੈ ਹੈੱਡ ਗ੍ਰੰਥੀ, ਮੈਂ ਕਹਿੰਦਾ ਗੁੰਡਾ ਹੈ ਜੀ ਨਰੈਣੂ ਮਹੰਤਾਂ ਦਾ, ਦਿੱਲੀ ਦੀ ਕਮੇਟੀ ਦਾ ਪਾਲਿਆ ਹੋਇਆ ਪਾਲਤੂ ਹੈ। ਹੋਰ ਤੁਹਾਨੂੰ ਕੋਈ ਹੋਰ ਸਰਟੀਫਿਕੇਟ ਦਈਏ ਅਸੀਂ? ਕਰਿਓ ਗੱਲ ਮੇਰੇ ਨਾਲ, ਕਿਹੜੀ ਗੱਲ ਕਰਨੀ ਹੈ? ਸ਼ਰਮ ਨਹੀਂ ਆਉਂਦੀ ਸਾਨੂੰ? ਇੱਕ ਸਿੱਖ ਕੌਮ ਦੇ ਵਿੱਚ ਰਾਗੀ ਜਥਾ ਕੁੜੀ ਦਾ, ਔਰਤ ਦਾ, ਔਰ ਬਾਣੇ ਵਿੱਚ ਹੈ ਕੁੜੀ, ਤੇ ਉਹਨੂੰ ਮਾੜੀ ਮੋਟੀ ਹੱਸਣ ਖੇਡ ਦੀ ਵੀ ਇਜਾਜ਼ਤ ਨਹੀਂ। ਤੁਸੀਂ ਆਪਣੀ ਕਮਜ਼ੋਰੀ ਤੇ, ਜਾਣੀ ਕਿ ਵਿਦਵਾਨ ਬਣ ਕੇ, ਤੁਸੀਂ ਵਕੀਲ ਬਣ ਕੇ ਉਹਦਾ ਮੂੰਹ ਬੰਦ ਕਰਾਉਣਾ ਚਾਹੁੰਦੇ ਹੋ। ਆਹ ਦੇਖੋ ਜੀ, ਇਹ ਕੁੜੀ ਨੇ ਬਲੌਗ ਬਣਾਇਆ, ਅਸ਼ਲੀਲ ਹਰਕਤਾਂ ਕਰਦੀ ਹੈ।
ਗੱਲ ਕੀ ਹੈ, ਤੁਸੀਂ ਕਰਦੇ ਕੀ ਹੋ? ਉਹਨੇ ਕੁੜੀ ਨੇ ਇਹ ਕਿਹਾ ਸੀ ਗਿਆਨੀ ਰਣਜੀਤ ਸਿੰਘ ਜੀ ਵੀ ਇਹ ਜਿਹੜੀ ਮਲੇਸ਼ੀਆ ਤੋਂ ਕੁੜੀ ਆਈ ਹੈ, ਇਹਦੇ ਨਾਲ ਬਦਤਮੀਜ਼ੀ ਕੀਤੀ ਗਈ। ਉਹਨੇ ਸਹੀ ਕਿਹਾ ਸੀ। ਤੁਸੀਂ ਉਸ ਗੱਲ ਦਾ ਜਵਾਬ ਦੇ ਨਹੀਂ ਰਹੇ, ਤੁਸੀਂ ਉਹਨੂੰ ਕਹਿੰਦੇ ਹੋ ਤੂੰ ਮੈਨੂੰ ਜਾਣਦੀ ਨਹੀਂ, ਕੌਣ ਆ, ਕੌਣ ਹੈ ਤੂੰ ਦੱਸ ਦੇ। ਗੁੰਡਾ ਸਿਰੇ ਦਾ, ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਾਲਿਆ ਹੋਇਆ ਪਾਲਤੂ। ਹੋਰ ਤਾਂ ਤੁਹਾਨੂੰ ਕੋਈ ਸਤਿਕਾਰ ਦੇਣਾ, ਤੁਹਾਡੀ ਔਕਾਤ ਕੀ ਹੈ ਤੁਹਾਡੀ? ਇਹ ਵੀਡੀਓ ਮੈਨੂੰ ਬਣਾਉਣੀ ਪਈ, ਮੈਂ ਚਾਰ ਪੰਜ ਦਿਨਾਂ ਤੋਂ ਦੇਖ ਰਿਹਾ ਸੀ। ਉਹ ਕੁੜੀ ਨੂੰ ਕਹਿ ਲਈਏ ਟੌਰਚਰ ਕੀਤਾ ਜਾ ਰਿਹਾ ਮਾਨਸਿਕ ਤੌਰ ਤੇ, ਵੀਡੀਓ ਬਣਾ ਬਣਾ ਕੇ ਵੱਡੇ ਵੱਡੇ ਬਲੌਗਰ। ਆਹ ਦੇਖੋ ਜੀ, ਇਹ ਕੀਰਤਨ ਕਰਦੀ ਹੈ, ਦੂਜੇ ਪਾਸੇ ਅਸ਼ਲੀਲ ਹਰਕਤਾਂ ਕਰਦੀ ਹੈ। ਕੀ ਹਰਕਤਾਂ ਕਰਦੀ ਹੈ? ਕਿਸੇ ਉਹ ਗੈਰ ਮੁੰਡੇ ਨਾਲ ਹੈ, ਉਹਦਾ ਆਪਣਾ ਸਕਾ ਭਰਾ ਹੈਗਾ, ਉਹਨਾਂ ਦਾ ਕੀਰਤਨੀ ਜਥਾ ਹੈਗਾ। ਜੇ ਸਵਿਮਿੰਗ ਪੂਲ ਵਿੱਚ ਨਹਾ ਰਹੀ ਹੈ ਤਾਂ ਕਿੱਡੀ ਕੁ ਪਰਲੋ ਆ ਗਈ ਉੱਥੇ, ਕੀ ਅਸਮਾਨ ਡਿੱਗ ਪਿਆ ਉੱਥੇ? ਹਾਸੀ ਮਜ਼ਾਕ ਕਰ ਰਹੇ ਨੇ, ਤੁਸੀਂ ਕਰਦੇ ਨਹੀਂ? ਤੁਸੀਂ ਕੀ ਕੁਛ ਕਰਦੇ ਹੋ ਉਹਦੇ ਬਾਰੇ ਵੀ ਦੱਸ ਦਿਆ ਕਰੋ। ਮੈਂ ਜੇ ਕੋਈ ਸਾਡੀ ਸਿੱਖ ਕੌਮ ਦਾ ਸੁਹਿਰਦ ਸੱਜਣ ਸੁਣ ਲਵੇ, ਬੇਨਤੀ ਕਰਦਾ ਕਿ ਇਹਨਾਂ ਘੜਾਮ ਚੌਧਰੀਆਂ ਨੇ ਨਾ ਸਾਡੀ ਨੌਜਵਾਨੀ ਨੂੰ ਸਿੱਖੀ ਤੋਂ ਦੂਰ ਕਰ ਦਿੱਤਾ। ਇਹ ਗੱਲ ਕਿਸੇ ਦੀ ਸੁਣਦੇ ਨਹੀਂ। ਮੈਂ ਸ਼ਰੇਆਮ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ, ਮੇਰੇ ਲਈ ਬੋਲਦੇ ਹੋ, ਕੀ ਬੋਲਣਾ ਹੈ? ਤੁਹਾਡੇ ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ ਦੀ ਇਹ ਬਹੁਤ ਵੱਡੀ ਕਰਤੂਤ ਹੈ ਜਿਹੜੀ ਉਹ ਕੁੜੀ ਨੂੰ ਧਮਕੀਆਂ ਦਿੱਤੀਆਂ ਨੇ। ਹੋਰ ਦੱਸੋ ਤੁਸੀਂ, ਤੁਸੀਂ ਹੈ ਕੀ? ਉਹਨੂੰ ਕਹਿੰਦੇ ਹੋ ਕਿ ਤੂੰ ਮੈਨੂੰ ਜਾਣਦੀ ਨਹੀਂ। ਕੀ ਜਾਣਨਾ ਤੈਨੂੰ? ਅਸੀਂ ਤੇਰੇ ਵਰਗੇ ਗਲੱਕ ਤੋਂ ਲੈਣਾ ਕੀ ਹੈ ਜਾਣ ਕੇ? ਜਿਹੜਾ ਬੰਦਾ ਇੱਕ ਕੀਰਤਨ ਕਰਨ ਵਾਲੀ ਕੁੜੀ ਨੂੰ ਧਮਕੀ ਦੇ ਰਿਹਾ, ਤੁਸੀਂ ਹੋਰ ਕੀ ਕੁਛ ਕਰਦੇ ਹੋਵੋਗੇ? ਮੈਂ ਕਹਿੰਦਾ ਉਹ ਤਾਂ ਕੁੜੀ ਦਲੇਰ ਰਹੀ, ਤੁਹਾਡੇ ਮੂਹਰੇ ਬੋਲ ਪਈ। ਦੱਸੋ ਤਾਂ ਸਹੀ ਕੀ ਕਰਨਾ ਚਾਹੁੰਦੇ ਹੋ? ਆ ਜਿਹੜੀਆਂ ਵੀ ਲਗੌੜਾਂ ਕਤੀੜਾਂ ਬੋਲਦੀਆਂ ਨੇ ਨਾ ਕੁੜੀ ਨੂੰ, ਮਾੜੀ ਮੋਟੀ ਅਕਲ ਤੋਂ ਕੰਮ ਲੈ ਲਿਆ ਕਰੋ, ਸਮਝ ਲਿਆ ਕਰੋ ਵੀ ਇੱਕ ਔਰਤ ਹੈ, ਉਹ ਕੀਰਤਨ ਕਰਦੀ ਹੈ, ਵਧੀਆ ਬੋਲਦੀ ਹੈ ਕੁੜੀ ਸਟੇਜਾਂ ਤੇ ਉਹ, ਤੇ ਤੁਸੀਂ ਜਲੂਸ ਕੱਢਣ ਤੇ ਲੱਗੇ ਹੋਏ ਹੋ। ਬੇਟਾ ਪ੍ਰਭਲੀਨ ਕੌਰ, ਜੇ ਤੇਰੇ ਤੱਕ ਮੇਰੀ ਵੀਡੀਓ ਪਹੁੰਚ ਗਈ ਤਾਂ ਤੈਨੂੰ ਬੇਨਤੀ ਹੈ, ਇੱਥੇ ਸੰਸਾਰ ਵਿੱਚ ਤੁਸੀਂ ਰਹਿਣਾ ਹੈ, ਸਿੱਖ ਕੌਮ ਦਾ ਪ੍ਰਚਾਰ ਕਰਨਾ, ਕੀਰਤਨ ਕਰਨਾ ਹੈ, ਤੇ ਆਪਣੀ ਚਾਲ ਤੁਰੇ ਜਾਓ। ਬਥੇਰੀਆਂ ਲਗੌੜਾਂ ਇੱਥੇ ਭੌਂਕਣਗੀਆਂ, ਬਥੇਰੀ ਕਤੀੜ ਤੁਹਾਨੂੰ ਵੱਢਣ ਤੱਕ ਜਾਊਗੀ, ਇਹਨਾਂ ਦੀ ਪਰਵਾਹ ਨਾ ਕਰੋ। ਇਹ ਕੇਵਲ ਭੌਂਕਣ ਜਾਣਦੇ ਨੇ। ਇਹਨਾਂ ਦੇ ਭੌਂਕਣ ਦੇ ਨਾਲ ਕੌਮ ਦਾ ਕਿੰਨਾ ਨੁਕਸਾਨ ਹੋਇਆ ਕੋਈ ਅੰਦਾਜ਼ਾ ਲਾ ਹੀ ਨਹੀਂ ਸਕਦਾ।
ਸ਼ਰੇਆਮ ਕਹਿਣਾ, ਗਿਆਨੀ ਰਣਜੀਤ ਸਿੰਘ ਜੀ, ਤੁਹਾਡੀ ਕੋਈ ਔਕਾਤ ਨਹੀਂ। ਆ ਜਿਹੜੇ ਹੋਰ ਕਤੀੜਾਂ ਭੌਂਕਦੇ ਉਹਨਾਂ ਨੂੰ ਬੇਨਤੀ ਹੈ, ਬੰਦੇ ਦੇ ਪੁੱਤ ਬਣ ਕੇ ਨਾ ਕੋਈ ਅਕਲ ਦੀ ਗੱਲ ਕਰ ਲਿਆ ਕਰੋ, ਐਵੇਂ ਨਾ ਜਾਣ ਬੁੱਝ ਕੇ ਵਿਊ ਲੈਣ ਵਾਸਤੇ ਜਾਣ ਬੁੱਝ ਕੇ ਭਸੂੜੀ ਪਾਈ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।